ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕੱਟਾਂਗੇ ਲਾਈਨਿੰਗ ਵਾਲੀ ਸਲਵਾਰ। ਸਵੇਰ ਦੇ 4 ਵੱਜ ਗਏ ਹਨਾ, ਤੇ ਮੈਂ ਸੋਚਿਆ ਵੀ ਸਲਵਾਰ ਤਾਂ ਕੱਟ ਹੀ ਰਹੇ ਸੀ, ਨਾਲ ਨਾਲ ਤੁਹਾਨੂੰ ਦਿਖਾ ਦਈਏ। ਤੇ ਮੇਰੇ ਕੋਲ 3 ਮੀਟਰ ਕੱਪੜਾ, ਸਾਰੇ ਮੈਂ ਨਿਸ਼ਾਨ ਪਹਿਲਾਂ ਹੀ ਲਗਾ ਲਏ। ਇਧਰੋਂ ਹੀ ਆਪਣੇ ਸਕੇਲ ਕਰ ਲਿਆ, ਇਧਰੋਂ ਕੱਪੜੇ ਨੂੰ ਸਕੇਲ ਕਰ ਲਿਆ। ਜਿਹੜੀ ਮੇਰੀ ਸਲਵਾਰ ਦੀ ਲੰਬਾਈ ਹੈਗੀ ਆ ਉਹ 36.5 ਇੰਚ ਤਿਆਰ ਆ। ਆਹ ਦੇਖੋ, ਇਧਰੋਂ 36.5, ਆਪਾਂ 3 ਇੰਚ ਵੱਧ ਪਾਉਣੇ ਹੁੰਦੇ ਆ, 39.5 ਬਣਦਾ ਸੀ, ਪਰ ਆਪਾਂ 40.25 ਲਾਇਆ ਤਾਂ ਕਿ ਅੱਗਿਓਂ ਸਲਵਾਰ ਨੂੰ ਚੱਕ ਸਕਾਂਗੇ ਹਨਾ। ਇਧਰੋਂ ਉਹ ਵੀ ਮੈਂ ਸਾਰੇ ਨਿਸ਼ਾਨ ਪਹਿਲਾਂ ਹੀ ਚੱਕ ਲਏ, ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਆਹ ਦੇਖੋ, ਠੀਕ ਹੈ ਜੀ। ਸਲਵਾਰ ਦੀ ਜਿਹੜੀ ਮੂਹਰੀ ਹੈਗੀ ਉਹ 14 ਇੰਚ ਆ, ਆਪਾਂ ਇਹਨੂੰ ਫੱਟਿਆਂ ਨੂੰ 12 ਇੰਚ ਹੀ ਪਾਉਣਾ ਗਾ ਤਾਂ ਕਿ ਸਲਵਾਰ ਬਾਅਦ ਚ ਘੁੰਮੇ ਨਾ। ਠੀਕ ਹੈ ਜੀ। ਮੈਂ ਨਿਸ਼ਾਨਾਂ ਦੇ ਉੱਪਰ ਉੱਪਰ ਹੁਣ ਤੁਹਾਨੂੰ ਕੱਟ ਕੇ ਦਿਖਾਊਂਗਾ ਇਸ ਤਰ੍ਹਾਂ। 3 ਮੀਟਰ ਕੱਪੜਾ ਹੋਵੇ ਜਾਂ 2.75, ਉਹਦੇ ਵਿੱਚੋਂ ਆਪਾਂ ਪਹਿਲਾਂ ਫੱਟੇ ਕੱਢ ਸਕਦੇ ਹਾਂ। ਇੱਕ ਤਾਂ ਸਭ ਤੋਂ ਪਹਿਲਾਂ ਕੱਪੜਾ ਮਿਣ ਲਿਆ ਕਰੋ ਤੇ ਇੱਕ ਉਹਨੂੰ ਵਿਉਂਤ ਲਿਆ ਕਰੋ ਵੀ ਕਿਹੜੀ ਆਪਾਂ ਕਾਟ ਕੱਟਾਂਗੇ ਸਲਵਾਰ ਦੀ, ਹਨਾ। ਆਪਣੇ ਕੋਲ 3-4 ਕਾਟਾਂ ਸਲਵਾਰਾਂ ਦੀਆਂ ਹਨਾ, ਉਹ ਫਿਰ ਉਸੇ ਵਿਧੀ ਨਾਲ ਆਪਾਂ ਕੱਟ ਲਾਂਗੇ। ਹੁਣ ਆਪਾਂ ਇਹ 3 ਮੀਟਰ ਵਾਲੀ ਕਾਟ ਜਿਹੜੀ ਕੱਟ ਰਹੇ ਹਾਂ, ਲਾਈਨਿੰਗ ਵਾਲੀ ਸਲਵਾਰ ਆਪਣੇ ਕੋਲੇ। ਇਧਰੋਂ ਵੀ ਮੇਰਾ ਸਕੇਲ ਕੀਤਾ ਹੋਇਆ ਕੱਪੜਾ ਬਿਲਕੁਲ ਆਰਾਮ ਦੇ ਨਾਲ ਇਧਰੋਂ ਬਾਅਦ ਘੱਟ ਆਪਾਂ ਕੱਟ ਦੇਣੀ ਇੱਕ ਵਾਰੀ। ਲਓ ਜੀ, ਇਹ ਆਪਣੇ ਫੱਟੇ ਕੱਟੇ ਗਏ। ਜਿਹੜਾ ਆਪਾਂ ਵੱਧ ਰੱਖਿਆ ਕੱਪੜਾ ਉਹ ਆਹ ਚੀਜ਼ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਸਾਰੇ ਨੂੰ ਕਰ ਲੈਣਾ ਆਪਾਂ। ਜਿਹੜਾ ਪਾਸਾ ਆਪਣਾ ਪਹੁੰਚਿਆ ਵਾਲਾ ਉਧਰ ਆਪਾਂ ਨੇ ਟੱਕ ਲਗਾ ਲੈਣੀ ਇਸ ਤਰ੍ਹਾਂ ਵੀ ਨਿਸ਼ਾਨੀ ਰਵੇ ਵੀ ਆਹ ਪਾਸਾ ਆਪਣਾ ਹੇਠਾਂ ਆਊਗਾ। ਇਧਰੋਂ ਹੁਣ ਆਪਾਂ ਇਹਨੂੰ ਹਲਕਾ ਇਸ ਤਰ੍ਹਾਂ ਆਰਾਮ ਦੇ ਨਾਲ ਚੱਕ ਦੇਣਾ। ਆਹ ਚੀਜ਼ ਨੂੰ ਵੀ ਸਲਵਾਰ ਮੂੰਹ ਨੂੰ ਜ਼ਿਆਦਾ ਡਿੱਗਣ ਲੱਗ ਜਾਂਦੀ ਹੈ ਨਾ, ਆਹ ਚੀਜ਼ ਨੂੰ ਇਸ ਤਰ੍ਹਾਂ ਤੁਸੀਂ ਇੱਥੇ ਖਤਮ ਕਰ ਦੇਣਾ 1.5 ਇੰਚ ਦੇ ਲਿਆ ਕੇ। ਇੰਨਾ ਕੱਪੜਾ ਆਪਾਂ ਉਤਾਰਤਾ, ਹੁਣ ਆਪਣੇ ਫੱਟੇ ਤਿਆਰ ਹੋ ਗਏ ਕੱਟ ਕੇ। ਇਸ ਤਰ੍ਹਾਂ ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਇਹਦੇ ਫੱਟਿਆਂ ਦੇ ਨਾਲ ਉਹੀ ਆਪਣੀ ਸਲਵਾਰ ਦੀ ਬੈਲਟ ਆ ਜਾਊਗੀ। ਆਹ ਦੇਖੋ, ਮੈਂ 6.5 ਇੰਚ ਤੇ ਨਿਸ਼ਾਨ ਲਗਾ ਲਿਆ। ਜਿਹੜੀ ਮੇਰੀ ਬੈਲਟ ਤਿਆਰ ਹੋਈ ਆ ਉਹ 23 ਇੰਚ ਆ, ਆਪਾਂ ਇਹਨੂੰ 24 ਤੇ ਨਿਸ਼ਾਨ ਲਗਾ ਲਿਆ। ਇਸ ਤਰ੍ਹਾਂ ਇਹਨੂੰ ਵੀ ਆਪਾਂ ਨੇ ਬਿਲਕੁਲ ਸਿੱਧਾ ਕੱਟ ਲੈਣਾ 24 ਇੰਚ। ਆਪਣਾ ਕੱਪੜਾ ਜਿਹੜਾ ਬਚ ਗਿਆ ਇਹ ਪਹੁੰਚਾਂ ਦੇ ਹੇਠਾਂ ਲਾਵਾਂਗੇ। ਲਓ ਜੀ, ਆਪਣੀ ਬੈਲਟ ਤੇ ਫੱਟੇ ਕੱਟੇ ਗਏ। ਹੁਣ ਆਪਾਂ ਇਹਦੇ ਕੁੰਦੇ ਕੱਟਾਂਗੇ। ਸਾਰੇ ਕੱਪੜੇ ਨੂੰ ਆਪਾਂ ਦੂਹਰਾ ਕਰਕੇ ਹਨਾ ਉਹਦੀ ਕੰਨੀ ਲਾਵਾਂਗੇ ਪਹਿਲਾਂ ਪ੍ਰੈਸ ਮਾਰ ਕੇ, ਇਹ ਇਸ ਤਰ੍ਹਾਂ।
ਸਾਰੇ ਕੱਪੜੇ ਨੂੰ ਆਪਾਂ ਦੂਰਾ ਕਰ ਲਾਂਗੇ। ਇੱਕ ਵਾਰੀ ਆਪਾਂ ਨੂੰ ਵਿਚਾਲੋਂ ਚੱਲਦੀ ਚੱਲਦੀ ਵੀਡੀਓ ਰੋਕਣੀ ਪੈ ਰਹੀ ਹੈ ਹਨਾ, ਤਾਂ ਆਪਾਂ ਇਹਨੂੰ ਬਾਅਦ ਚ ਉਹ ਕਰਦੇ ਹਾਂ। ਇੱਕ ਵਾਰੀ ਵੀਡੀਓ ਰੋਕ ਦਿਓ।